ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Pehredar ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰੱਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਬੀਤੇ ਦਿਨੀ ਐਮਰਜੈਂਸੀ ਦੀ 41ਵੀਂ ਵਰ੍ਹੇਗੰਢ ਮਨਾਈ ਗਈ। 1975 ਦੇ ਵਿੱਚ ਐਮਰਜੈਂਸੀ ਜੋ ਲੱਗੀ ਸੀ ਤੇ ਅੱਜ ਪੰਜਾਬ 'ਚ ਜਿਹੜੀ ਅਣ-ਐਲਾਨੀ ਐਮਰਜੈਂਸੀ ਲੱਗੀ ਹੋਈ ਹੈ, ਇਸ ਦੇ ਦਰਮਿਆਨ ਕੀ ਫਰਕ ਹੈ? ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
1975 ਦੀ ਐਮਰਜੈਂਸੀ ਤੇ ਅੱਜ ਦੀ ਅਣ-ਐਲਾਨੀ ਐਮਰਜੈਂਸੀ ਦਰਮਿਆਨ ਤੁਸੀਂ ਕੀ ਫਰਕ ਮਹਿਸੂਸ ਕਰਦੇ ਹੋ?
ਦੇਖੋ, ਉਸ ਵੇਲੇ 1975 ਚ ਇੰਦਰਾ ਗਾਂਧੀ ਨੇ ਜਦੋਂ ਉਹਨੂੰ ਇਹ ਲੱਗਿਆ ਕਿ ਉਹਦੀ ਪਾਰਟੀ ਦੇ ਵਿੱਚ ਉਹਦੇ ਵਿਰੁੱਧ ਬਗਾਵਤ ਉੱਠ ਸਕਦੀ ਆ, ਜਿਹੜਾ ਸਿੰਡੀਕੇਟ ਸੀ ਕਾਂਗਰਸ ਦਾ ਉਸ ਵੇਲੇ ਦਾ ਪੁਰਾਣਾ, ਉਹ ਸ਼ਕਤੀਸ਼ਾਲੀ, ਉਹਨੂੰ ਲੱਗਿਆ ਕਿ ਹੋ ਸਕਦਾ ਕਿ ਉਹ ਸਿੰਡੀਕੇਟ ਉਹਦੀ ਤਖਤਾ ਪਲਟ ਦੇਵੇ, ਤੇ ਉਸ ਵੇਲੇ ਉਹਨੇ ਐਮਰਜੈਂਸੀ ਸੀ ਜਿਹੜੀ ਉਹ ਲਾਈ 1975 ਦੇ ਵਿੱਚ।
ਜੀ। ਜੀ। ਹਾਂਜੀ।
ਦੇਸ਼ ਦੇ ਵਿੱਚ ਜਿਹੜਾ ਮਨੁੱਖੀ ਅਧਿਕਾਰ ਨੇ, ਜਿਹੜਾ ਸੰਵਿਧਾਨ ਦੇਸ਼ ਦੇ ਹਰ ਨਾਗਰਿਕ ਨੂੰ ਮੁੱਢਲੇ ਮਨੁੱਖੀ ਹੱਕ ਆ ਜਿਹੜੇ ਉਹ ਦਿੰਦਾ, ਉਹ ਸਾਰੇ ਖਤਮ ਕਰਤੇ।
ਜੀ।
ਪ੍ਰੈਸ ਦੀ ਆਜ਼ਾਦੀ ਖਤਮ ਕਰਤੀ, ਬੋਲਣ ਦੀ ਆਜ਼ਾਦੀ ਖਤਮ ਕਰਤੀ, ਪੂਰੇ ਦੇਸ਼ ਨੂੰ ਇੱਕ ਤਰ੍ਹਾਂ ਜੇਲ੍ਹਖਾਨਾ ਬਣਾਤਾ।
ਹਾਂਜੀ।
ਤੇ ਅੱਜ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਉਸ ਵੇਲੇ ਇੰਦਰਾ ਗਾਂਧੀ ਨੇ ਐਲਾਨ ਕਿ ਦੇਸ਼ ਦੇ ਹਾਲਾਤ ਨੇ ਜਿਹੜੇ ਉਹ ਇੰਨੇ ਖਤਰਨਾਕ ਮੋੜ 'ਤੇ ਪਹੁੰਚ ਗਏ ਨੇ ਕਿ ਐਮਰਜੈਂਸੀ ਲਾਉਣ ਦੀ ਲੋੜ ਪੈ ਗਈ ਹੈ ਅਤੇ ਐਮਰਜੈਂਸੀ ਲਾਈ ਜਾਂਦੀ ਹੈ।
ਜੀ। ਜੀ। ਹਾਂਜੀ।
ਪਰੰਤੂ ਅੱਜ ਜੇ ਅਸੀਂ ਗੱਲ ਕਰੀਏ ਕਿ ਅੱਜ ਜਿਹੜੀ ਅਣ-ਐਲਾਨੀ ਐਮਰਜੈਂਸੀ ਹੈ, ਉੱਪਰੋਂ ਉੱਪਰੀ ਮਤਲਬ ਜਿਹੜੇ ਸੰਵਿਧਾਨ ਆ ਉਹਦੀ ਗੱਲ ਕੀਤੀ ਜਾਂਦੀ ਆ, ਮੁੱਢਲੇ ਅਧਿਕਾਰਾਂ ਦੀ ਗੱਲ ਕੀਤੀ ਜਾਂਦੀ ਆ, ਹੱਕਾਂ ਦੀ ਗੱਲ ਕੀਤੀ ਜਾਂਦੀ ਆ, ਪਰੰਤੂ ਅਸਲ ਦੇ ਵਿੱਚ ਕੀ ਆ?
ਹਾਂਜੀ। ਜੀ।
ਕਿਸੇ ਵੀ ਧਿਰ ਨੂੰ, ਕਿਸੇ ਵੀ ਵਿਅਕਤੀ ਵਿਸ਼ੇਸ਼ ਨੂੰ ਅੱਜ ਵੀ ਸੱਚ ਬੋਲਣ ਦੀ ਆਜ਼ਾਦੀ ਨਹੀਂ।
ਹਾਂਜੀ।
ਸਰਕਾਰਾਂ ਭ੍ਰਿਸ਼ਟ ਵੀ ਨੇ, ਸਰਕਾਰਾਂ ਬੇਈਮਾਨ ਵੀ ਨੇ, ਸਰਕਾਰਾਂ ਜਾਬਰ ਵੀ ਨੇ, ਸਰਕਾਰਾਂ ਨੇ ਜਿਹੜੀਆਂ ਉਹ ਨਿਕੰਮੀਆਂ ਵੀ ਨੇ, ਪਰੰਤੂ ਦੇਸ਼ ਦੇ ਕਿਸੇ ਨਾਗਰਿਕ ਨੂੰ ਇਹ ਗੱਲ ਕਹਿਣ ਦੀ ਆਗਿਆ ਨਹੀਂ ਹੈ।
ਜੀ। ਹਾਂਜੀ।
ਅਤੇ ਅੱਜ ਜਿਹੜਾ ਦੇਸ਼ ਦੀਆਂ ਘੱਟ ਗਿਣਤੀਆਂ 'ਤੇ ਜਿਸ ਤਰ੍ਹਾਂ ਦਾ ਦਹਿਸ਼ਤ ਅਤੇ ਖੌਫ ਦਾ ਮਾਹੌਲ ਬਣਿਆ ਹੋਇਆ ਅਤੇ ਦੇਸ਼ ਨੂੰ ਹਿੰਦੂ ਰਾਜ ਬਣਾਉਣ ਦੀ ਗੱਲ ਕੀਤੀ ਜਾ ਰਹੀ ਆ, ਉਹ ਵੀ ਉਹ ਅਣ-ਐਲਾਨੀ ਐਮਰਜੈਂਸੀ ਦਾ ਇੱਕ ਹਿੱਸਾ।
ਜੀ।
ਸੋ ਉਸ ਐਮਰਜੈਂਸੀ ਵੇਲੇ ਸਿੱਧੇ ਰੂਪ ਦੇ ਵਿੱਚ
ਹਾਂਜੀ।
ਹਮਲਾ ਸੀ ਮਨੁੱਖ ਦੇ ਮੁੱਢਲੇ ਅਧਿਕਾਰਾਂ ਤੇ। ਅੱਜ ਅਸਿੱਧੇ ਰੂਪ ਦੇ ਵਿੱਚ, ਮਤਲਬ ਗੱਲ ਉਹੀ ਆ, ਉਹਦੇ ਵਿੱਚ ਫਰਕ ਕੋਈ ਨਹੀਂ।
ਜੀ।
ਉਸ ਵੇਲੇ ਸਭ ਨੂੰ ਪਤਾ ਸੀ ਕਿ ਐਮਰਜੈਂਸੀ ਲੱਗੀ ਹੋਈ ਆ, ਪਰੰਤੂ ਅੱਜ ਲੋਕ ਭੁਲੇਖੇ 'ਚ ਨੇ ਤੇ ਉਸ ਭੁਲੇਖੇ ਦੇ ਕਾਰਨ ਜਿਹੜਾ ਜ਼ੋਰ ਜ਼ਬਰ ਉਸ ਵੇਲੇ ਸੀ, ਅੱਜ ਵੀ ਉਹੀ ਆ।
ਹਾਂਜੀ। ਜੀ।
ਉਸੇ ਦਾ ਹੀ ਸ਼ਿਕਾਰ ਆ ਜਿਹੜਾ ਆਮ ਨਾਗਰਿਕ ਆ ਜਿਹੜਾ ਉਹਨੂੰ ਹੋਣਾ ਪੈ ਰਿਹਾ। ਤੇ ਇਸ ਕਰਕੇ ਮੈਂ ਸਮਝਦਾ ਕਿ ਅੱਜ ਤੋਂ ਜਿਹੜੀ 41 ਵਰੇ ਪਹਿਲਾਂ 1975 'ਚ ਜਿਹੜੇ ਹਾਲਾਤ ਸੀ ਤੇ ਜਿਹੜੇ ਅੱਜ ਦੇ ਹਾਲਾਤ ਨੇ, ਉਹਦੇ ਨਾਲੋਂ ਵੱਧ ਖਤਰਨਾਕ ਨੇ, ਕਿਉਂਕਿ ਇੱਕ ਦੁਸ਼ਮਣ ਆ ਜਿਹੜਾ ਸਾਨੂੰ ਸਾਹਮਣੇ ਦਿਖਾਈ ਦੇ ਰਿਹਾ, ਉਸ ਦੁਸ਼ਮਣ ਤੋਂ ਅਸੀਂ ਆਪਣੀ ਰੱਖਿਆ ਵੀ ਕਰ ਸਕਦੇ ਹਾਂ, ਉਸ ਦੁਸ਼ਮਣ 'ਤੇ ਅਸੀਂ ਵਾਰ ਕਰਕੇ ਉਸ ਨੂੰ ਕਮਜ਼ੋਰ ਵੀ ਕਰ ਸਕਦੇ ਹਾਂ, ਖਤਮ ਵੀ ਕਰ ਸਕਦੇ ਹਾਂ।
ਜੀ। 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 ਹਾਂਜੀ।
ਇੱਕ ਉਹ ਦੁਸ਼ਮਣ ਹੁੰਦਾ ਜਿਹੜਾ ਪਿੱਠ ਪਿੱਛੇ ਵਾਰ ਕਰਨ ਵਾਲਾ, ਜਿਹਦੇ ਬਾਰੇ ਸਾਨੂੰ ਗਿਆਨ ਹੀ ਨਹੀਂ ਹੁੰਦਾ, ਉਦੋਂ ਹੁੰਦਾ ਕਿ ਜਦੋਂ ਸਾਡੀ ਪਿੱਠ 'ਚ ਆ ਕੇ ਉਹ ਛੁਰਾ ਮਾਰ ਦਿੰਦਾ।
ਜੀ। ਜੀ। ਜੀ।
ਸੋ ਇਹ ਅੰਤਰ ਆ। ਇਹ ਅੱਜ ਦੀ ਜਿਹੜੀ ਅਣ-ਐਲਾਨੀ ਐਮਰਜੈਂਸੀ ਆ, ਇਹ ਉਸ ਐਮਰਜੈਂਸੀ ਨਾਲੋਂ ਕਿਤੇ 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 ਵੱਧ ਖਤਰਨਾਕ।
ਜੀ। ਉਦੋਂ ਦੇਸ਼ ਦੇ ਲੋਕਾਂ ਨੇ ਇੰਦਰਾ ਗਾਂਧੀ ਨੂੰ ਐਮਰਜੈਂਸੀ ਲਾਉਣ ਦੀ ਸਜ਼ਾ ਦਿੱਤੀ ਸੀ। ਕੀ ਇਤਿਹਾਸ ਮੁੜ ਆਪਣੇ ਆਪ ਨੂੰ ਦੁਹਰਾਏਗਾ?
ਦੇਖੋ ਭਾਈ, ਇਹ ਤਾਂ ਕੁਦਰਤੀ ਨਿਯਮ ਆ ਕਿ ਜਦੋਂ ਅਸੀਂ ਕਿਸੇ ਨੂੰ ਲੋੜ ਤੋਂ ਵੱਧ ਦਬਾਉਂਦੇ ਹਾਂ, ਇਹ ਮਿੱਟੀ ਦੀ ਗੱਲ ਹੀ ਅਸੀਂ ਕਰ ਲਈਏ, ਤੇ ਉਹ ਸਿਰ ਨੂੰ ਆਉਂਦੀ ਆ।
ਜੀ। ਹਾਂਜੀ।
ਤੇ ਜਦੋਂ ਜ਼ੋਰ ਜ਼ਬਰ ਜ਼ੁਲਮ ਤਸ਼ੱਦਦ ਦਾ ਦੌਰ ਵੱਧਦਾ ਤੇ ਉਹਦਾ ਖਾਤਮਾ ਵੀ ਹੈ ਜਿਹੜਾ ਉਹ ਕੁਦਰਤ ਦਾ ਨਿਯਮ ਆ ਕਿ ਉਹ ਅੱਤ ਤੇ ਰੱਬ ਦਾ, ਜਿਵੇਂ ਅਸੀਂ ਗੱਲ ਕਰਦੇ ਹਾਂ ਕਿ ਹਮੇਸ਼ਾ ਵੈਰ ਹੁੰਦਾ।
ਜੀ।
ਸੋ ਜੇ ਉਸ ਵੇਲੇ ਲੋਕਾਂ ਨੇ, ਇੰਦਰਾ ਗਾਂਧੀ ਨੇ ਜਿਹੜਾ ਐਮਰਜੈਂਸੀ ਲਾ ਕੇ ਤੇ ਉਹ ਜਿਹੜਾ 18 ਮਹੀਨੇ ਲਗਾਤਾਰ ਦੇਸ਼ ਦੇ ਵਿੱਚ ਐਮਰਜੈਂਸੀ ਲੱਗੀ ਰਹੀ, ਤੇ ਉਸ ਐਮਰਜੈਂਸੀ ਦੇ ਦੌਰਾਨ ਜਿਹੜਾ ਜ਼ੋਰ ਜ਼ਬਰ ਆਮ ਲੋਕਾਂ 'ਤੇ ਹੋਇਆ, ਖਾਸ ਕਰਕੇ ਜਿਹੜਾ ਸੰਜੇ ਗਾਂਧੀ ਨੇ ਇੱਕ ਆਪਣਾ 5 ਨੁਕਾਤੀ ਪ੍ਰੋਗਰਾਮ ਦਿੱਤਾ ਸੀ ਤੇ ਉਹਦੇ ਵਿੱਚ ਜਿਹੜੀ ਮਤਲਬ ਲੋਕਾਂ ਦੇ ਨਾਲ ਬੜੇ ਧੱਕੇ ਹੋਏ, ਉਸ ਦਾ ਲੋਕਾਂ ਨੇ ਜਦੋਂ 1970 ਦੇ ਵਿੱਚ ਇੰਦਰਾ ਗਾਂਧੀ ਨੇ ਐਮਰਜੈਂਸੀ ਹਟਾ ਕੇ ਚੋਣਾਂ ਕਰਵਾਈਆਂ ਤੇ ਉਹਦੇ ਵਿੱਚ ਲੋਕਾਂ ਨੇ ਉਸ ਗੱਲ ਦਾ ਜਵਾਬ ਦਿੱਤਾ ਆਪਣੀ ਵੋਟ ਪਰਚੀ ਦੇ ਨਾਲ, ਕਿ ਇੱਥੋਂ ਤੱਕ ਕਿ ਇੰਦਰਾ ਗਾਂਧੀ ਖੁਦ ਵੀ ਉਹ ਚੋਣ ਹਾਰ ਗਈ ਸੀ।
ਜੀ। ਹਾਂਜੀ। ਜੀ। ਜੀ। ਹਾਂਜੀ। ਜੀ। ਜੀ।
ਉਹਦਾ ਜੰਮੂ ਕਸ਼ਮੀਰ ਤੋਂ ਸ਼੍ਰੀਨਗਰ ਤੋਂ ਲੈ ਕੇ ਸਾਰਾ ਜਿਹੜਾ ਸਫਾਇਆ, ਬੰਗਾਲ ਤੱਕ ਸਫਾਇਆ ਹੋ ਗਿਆ ਸੀ ਪੂਰਾ ਉਸ ਵੇਲੇ ਕਾਂਗਰਸ ਦਾ।
ਜੀ।
ਸੋ ਅੱਜ ਜੇ ਅਸੀਂ ਗੱਲ ਕਰੀਏ ਕਿ ਆਪਾਂ ਵਾਰ-ਵਾਰ ਜਿਹੜੀ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਇੱਕ ਅਣ-ਐਲਾਨੀ ਐਮਰਜੈਂਸੀ ਆ, ਸੋ ਉਸ ਅਣ-ਐਲਾਨੀ ਐਮਰਜੈਂਸੀ ਦਾ ਸਿੱਖ ਦੀ ਅਸੀਂ ਜੇ ਗੱਲ ਕਰ ਲਈਏ ਸਿੱਖ ਮੁੱਦਿਆਂ ਦੀ, ਜੇ ਕੋਈ ਸਿੱਖ ਮੁੱਦਿਆਂ ਦੇ ਹੱਕ 'ਚ ਆਵਾਜ਼ ਬੁਲੰਦ ਕਰਦਾ, ਬੰਦੀ ਸਿੰਘਾਂ ਦੀ ਰਿਹਾਈ ਦਾ ਸੰਘਰਸ਼ ਸ਼ੁਰੂ ਹੋਇਆ, ਸਰਕਾਰ ਨੇ ਜ਼ੋਰ ਜ਼ਬਰ ਦੇ ਨਾਲ ਉਸ ਸੰਘਰਸ਼ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ।
ਹਾਂਜੀ। ਜੀ। ਹਾਂਜੀ।
ਉਸ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੀਆਂ, ਗੁਰਬਾਣੀ ਦੀ ਬੇਅਦਬੀ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਵਾਪਰੀਆਂ।
ਜੀ।
ਸਰਕਾਰ ਨੇ ਉਹਨਾਂ ਨੂੰ ਵੀ ਜ਼ੋਰ ਜ਼ਬਰਦਸਤੀ ਦੇ ਨਾਲ ਉਸ ਸੰਘਰਸ਼ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਤੇ ਅੱਜ ਜ਼ੋਰ ਜ਼ਬਰਦਸਤੀ ਦੇ ਨਾਲ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਨੂੰ ਖਤਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ।
ਜੀ।
ਉਹ ਇਹ ਸਾਰਾ ਕੁਝ ਇੱਕ ਮਤਲਬ ਉਹ ਉਸ ਐਮਰਜੈਂਸੀ ਤੇ ਅੱਜ ਜਿਹੜੀ ਮੈਂ ਗੱਲ ਕੀਤੀ ਹੈ ਕਿ ਅੱਜ ਪੰਜਾਬ ਦੇ ਵਿੱਚ ਅਣ-ਐਲਾਨੀ ਐਮਰਜੈਂਸੀ ਆ।
ਜੀ।
ਮਾਫੀਆ, ਆਪਾਂ ਵਾਰ-ਵਾਰ ਇੱਕ ਗੱਲ ਕਰਦੇ ਆ ਕਿ ਪੰਜਾਬ ਦੇ ਵਿੱਚ ਜਿਹੜੇ ਬਾਦਲਕੇ ਨੇ, ਬਾਦਲਕਿਆਂ 'ਚ ਵੀ ਉਹ ਜਿਹੜੇ ਭ੍ਰਿਸ਼ਟ ਨੇ, ਭ੍ਰਿਸ਼ਟ ਦਾ ਸਿਖਰ ਨੇ ਜਿਹੜੇ, ਨਾਲ ਉਹਨਾਂ ਦੀ ਜਿਹੜੀ ਅਫਸਰਸ਼ਾਹੀ ਆ ਜਿਹੜੀ ਉਹ ਵੀ ਭ੍ਰਿਸ਼ਟ, ਤੇ ਨਾਲ ਮਾਫੀਆ।
ਜੀ। ਹਾਂਜੀ। ਜੀ। ਜੀ।
ਇਹ ਜਿਹੜੀ ਤਿੱਕੜੀ ਆ, ਇਸ ਤਿੱਕੜੀ ਨੇ ਇਸ ਵੇਲੇ ਪੰਜਾਬ ਦੇ ਵਿੱਚ ਲੁੱਟ, ਖਸੁੱਟ ਤੇ ਕੁੱਟ, ਇਹ ਮਾਹੌਲ ਜਿਹੜਾ ਪੰਜਾਬ ਦੇ ਵਿੱਚ ਆ ਕਿ ਲੁੱਟ ਹੋ ਰਹੀ ਆ, ਖਸੁੱਟ ਹੋ ਰਹੀ ਆ ਤੇ ਕੁੱਟ ਹੋ ਰਹੀ ਆ।
ਜੀ। ਹਾਂਜੀ। ਜੀ।
ਕਿਸੇ ਨੂੰ ਆਗਿਆ ਨਹੀਂ ਹੈ ਕਿ ਜਿਹੜਾ ਉਹਦੇ ਨਾਲ ਧੱਕਾ ਹੋ ਰਿਹਾ ਉਹਦੇ ਵਿਰੁੱਧ ਰੋ ਵੀ ਸਕੇ।
ਜੀ।
ਚੀਖਣਾ ਜਾਂ ਪੁਕਾਰ ਕਰਨੀ ਜਾਂ ਉਸ ਦਾ ਜਵਾਬ ਦੇਣਾ ਤਾਂ ਬਹੁਤ ਦੂਰ ਦੀ ਗੱਲ ਆ, ਉਹਨੂੰ ਰੋਣ ਦੀ ਵੀ ਆਗਿਆ ਨਹੀਂ ਹੈਗੀ। ਸੋ ਇਹ ਹਾਲਾਤ ਜਿਹੜੇ ਪੰਜਾਬ 'ਚ ਬਣੇ ਹੋਏ ਨੇ, ਚਾਹੇ ਕੋਈ ਵੀ ਖੇਤਰ ਆ ਪੰਜਾਬ ਦਾ, ਸਾਰੇ ਪਾਸੇ ਲੋਕ ਨੇ ਜਿਹੜੇ ਉਹਨਾਂ ਦਾ ਜੀਵਨ ਦੁੱਭਰ ਹੋਇਆ ਹੈ।
ਜੀ। ਹਾਂਜੀ।
ਮਤਲਬ ਸੱਚੇ ਮਤਲਬ ਪੰਜਾਬੀ ਦੇ ਵਿੱਚ ਜੇ ਅਸੀਂ ਗੱਲ ਕਰੀਏ ਕਿ ਆਮ ਪੰਜਾਬੀ ਦਾ ਜੀਵਨ ਹੈ ਜਿਹੜਾ ਉਹ ਦੁੱਭਰ ਹੋਇਆ ਹੋਇਆ, ਚਾਹੇ ਕਾਰਨ ਕੋਈ ਵੀ ਹੈ, ਚਾਹੇ ਉਹ ਆਰਥਿਕਤਾ ਕਰਕੇ ਅਸੀਂ ਲੈ ਲਈਏ ਅਤੇ ਚਾਹੇ ਅਸੀਂ ਨਸ਼ਿਆਂ ਦੇ ਕਰਕੇ ਲੈ ਲਈਏ ਅਤੇ ਚਾਹੇ ਅਸੀਂ ਜਿਹੜੇ ਦੂਸਰੇ ਵੱਖੋ ਵੱਖਰੇ ਖੇਤਰ ਨੇ ਜਿਹੜੇ ਉਹਨਾਂ ਨੂੰ ਕਰਕੇ ਲੈ ਲਈਏ।
ਜੀ। ਜੀ।
ਸੋ ਅੱਜ ਜਿਹੜੀ ਪੰਜਾਬ ਦੇ ਹਾਲਾਤ ਨੇ ਉਹ ਇੰਨੇ ਖਤਰਨਾਕ ਮੋੜ 'ਤੇ ਖੜ੍ਹੇ ਨੇ ਕਿ ਜਾਂ ਮਤਲਬ ਤਬਾਹੀ ਆ, ਅਤੇ ਜੇ ਪੰਜਾਬ ਦੇ ਲੋਕ ਉਸ ਤਬਾਹੀ ਤੋਂ ਬਚਣਾ ਚਾਹੁੰਦੇ ਨੇ ਤਾਂ ਕੁਦਰਤੀ ਆ ਕਿ ਉਹ ਜਿਸ ਤਰ੍ਹਾਂ ਉਸ ਵੇਲੇ ਇੰਦਰਾ ਗਾਂਧੀ ਨੂੰ ਸਬਕ ਸਿਖਾਇਆ ਸੀ ਅਤੇ ਅੱਜ ਉਹ ਬਾਦਲ ਕਿਆਂ ਨੂੰ ਜ਼ਰੂਰ ਸਬਕ ਸਿਖਾਉਣਗੇ ਜੇ ਉਹ ਪੰਜਾਬ ਨੂੰ ਬਚਾਉਣਾ ਚਾਹੁੰਦੇ ਨੇ ਤਾਂ।
ਜੀ। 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 ਦੇਸ਼ ਦੀਆਂ ਘੱਟ ਗਿਣਤੀਆਂ ਦੇ ਵਿੱਚ ਜਿਹੜਾ ਖੌਫ ਪੈਦਾ ਕੀਤਾ ਜਾ ਰਿਹਾ ਹੈ, ਉਸ ਨੂੰ ਵੀ ਅਸੀਂ ਇਸ ਐਮਰਜੈਂਸੀ ਦਾ ਹਿੱਸਾ ਮੰਨ ਸਕਦੇ ਹਾਂ।
ਦੇਖੋ ਵੀ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਆ ਕਿ ਉਹ ਐਮਰਜੈਂਸੀ ਅਤੇ ਅੱਜ ਦੀ ਐਮਰਜੈਂਸੀ, ਉਹ ਐਲਾਨੀ ਐਮਰਜੈਂਸੀ ਸੀ ਅਤੇ ਅੱਜ ਦੀ ਅਣ ਐਲਾਨੀ ਐਮਰਜੈਂਸੀ ਸੀ।
ਜੀ।
ਇਸ ਅਣ ਐਲਾਨੀ ਐਮਰਜੈਂਸੀ ਦੇ ਵਿੱਚ ਆਪਾਂ ਗੱਲ ਕੀਤੀ ਆ ਕਿ ਦੇਸ਼ ਦੀਆਂ ਜਿਹੜੀਆਂ ਘੱਟ ਗਿਣਤੀਆਂ ਨੇ ਉਹਨਾਂ ਦੇ ਵਿੱਚ ਖੌਫ ਅਤੇ ਦਹਿਸ਼ਤ ਦਾ ਮਾਹੌਲ ਆ ਜਿਹੜਾ ਉਹ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਜੀ।
ਹੁਣ ਬੀਤੇ ਦਿਨ ਮਲੇਰਕੋਟਲੇ 'ਚ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਅਤੇ ਅੱਜ ਜਿਹੜੇ ਮਤਲਬ ਦੋਸ਼ੀ ਫੜੇ ਨੇ ਉਹਨਾਂ ਨੇ ਬੜਾ ਸਾਫ਼ ਅਤੇ ਸਪਸ਼ਟ ਇਹ ਕਿਹਾ ਕਿ ਅਸੀਂ ਉਸ ਗੱਲ ਦਾ ਬਦਲਾ ਲੈਣ ਦੇ ਲਈ ਜਿਹੜੀਆਂ ਮਤਲਬ ਅੱਤਵਾਦੀ ਘਟਨਾਵਾਂ ਵਾਪਰਦੀਆਂ ਨੇ ਉਸ ਦਾ ਬਦਲਾ ਲੈਣ ਲਈ ਅਸੀਂ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਹੈ।
ਹਾਂਜੀ। ਜੀ।
ਮਤਲਬ ਸ਼ਰੇਆਮ ਇਹ ਗੱਲ ਕਹੀ ਜਾ ਰਹੀ ਆ।
ਜੀ। ਹਾਂਜੀ।
ਅਤੇ ਜੇ ਦੂਜੇ ਪਾਸੇ ਸ਼ਰੇਆਮ ਇਹ ਵੀ ਕਿਹਾ ਜਾ ਰਿਹਾ ਕਿ ਇਸ ਦੇਸ਼ ਵਿੱਚ ਹਿੰਦੂਆਂ ਦਾ ਰਾਜ ਆ।
ਜੀ।
ਇਸ ਦੇਸ਼ ਵਿੱਚ ਜੰਮਣ ਵਾਲਾ ਬੱਚਾ ਜਿਹੜਾ ਉਹ ਹਿੰਦੂ ਆ।
ਜੀ।
ਸੋ ਹਿੰਦੂ ਰਾਜ ਜਦੋਂ ਐਲਾਨਿਆ ਜਾ ਰਿਹਾ ਤੇ ਇਹ ਨਾਲ ਕਿਹਾ ਜਾ ਰਿਹਾ ਕਿ ਕਿਸੇ ਘੱਟ ਗਿਣਤੀ ਨੂੰ ਕੋਈ ਹੱਕ ਨਹੀਂ ਕਿ ਉਹ ਆਪਣੇ ਧਰਮ ਦੀ ਗੱਲ ਕਰ ਸਕੇ, ਉਹ ਆਪਣੇ ਧਰਮ ਦੇ ਪ੍ਰਚਾਰ ਦੀ ਜਾਂ ਧਰਮ ਦੇ ਪਸਾਰ ਦੀ ਗੱਲ ਕਰ ਸਕੇ।
ਜੀ।
ਸੋ ਇਸ ਕਰਕੇ ਇੱਕ ਖੌਫ ਦਾ ਮਾਹੌਲ ਆ ਜਿਹੜਾ ਉਹ ਘੱਟ ਗਿਣਤੀਆਂ 'ਚ ਪੈਦਾ ਕੀਤਾ ਜਾ ਰਿਹਾ।
ਜੀ।
ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਹੋ ਰਹੀ ਆ, ਮੁਸਲਮਾਨਾਂ 'ਤੇ ਹਮਲੇ ਹੋ ਰਹੇ ਨੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ, ਗੁਰਬਾਣੀ ਦੀ ਬੇਅਦਬੀ ਹੋ ਰਹੀ ਆ, ਗੁਰੂ ਘਰਾਂ 'ਤੇ ਹਮਲੇ ਹੋ ਰਹੇ ਨੇ, ਇਸੇ ਤਰ੍ਹਾਂ ਈਸਾਈਆਂ 'ਤੇ, ਮਤਲਬ ਜਿੰਨੀਆਂ ਘੱਟ ਗਿਣਤੀਆਂ ਨੇ ਉਹਨਾਂ 'ਤੇ ਨਿਰੰਤਰ ਜਿਹੜੇ ਕੱਟੜ ਜਨੂੰਨੀ ਹਿੰਦੂ ਨੇ ਉਹਨਾਂ ਵੱਲੋਂ ਨਿਰੰਤਰ ਹਮਲੇ ਨੇ ਜਿਹੜੇ ਉਹ ਹੋ ਰਹੇ ਨੇ।
ਹਾਂਜੀ। ਹਾਂਜੀ। ਜੀ।
ਸੋ ਇਸ ਕਾਰਨ ਦੇਸ਼ ਦੀਆਂ ਘੱਟ ਗਿਣਤੀਆਂ 'ਚ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਇੱਕ ਖੌਫ ਦਾ ਅਤੇ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ, ਉਹ ਮਾਹੌਲ ਆ ਜਿਹੜਾ ਉਹ ਇਸ ਗੱਲ ਦਾ ਸਬੂਤ ਆ ਕਿ ਇਸ ਦੇਸ਼ ਦੇ ਵਿੱਚ ਇੱਕ ਅਣ-ਐਲਾਨੀ ਐਮਰਜੈਂਸੀ ਹੈ ਜਿਹੜੀ ਉਹ ਲੱਗੀ ਹੋਈ ਹੈ।
ਜੀ। ਦੇਸ਼ ਦਾ ਸੰਵਿਧਾਨ ਬੋਲਣ ਦੀ, ਲਿਖਣ ਦੀ ਆਜ਼ਾਦੀ ਦਿੰਦਾ ਹੈ, ਪਰੰਤੂ ਸਾਡੇ ਦੇਸ਼ ਦੇ ਵਿੱਚੋਂ ਹੁਣ ਇਹ ਅਧਿਕਾਰ ਵੀ ਖੋਹ ਲਿਆ ਗਿਆ। ਤੁਸੀਂ ਕਿਹੜੀ ਟਿੱਪਣੀ ਕਰਦੇ ਹੋ?
ਦੇਖੋ ਵੀ ਜੇ ਇਸ ਤਰ੍ਹਾਂ ਆਪਾਂ ਹੁਣ ਤੱਕ ਦੇਖ ਰਹੇ ਹਾਂ ਕਿ ਮੀਡੀਆ ਜਿਹੜਾ, ਬੋਲਣ ਦੀ ਆਜ਼ਾਦੀ ਦੀ ਅਸੀਂ ਗੱਲ ਕਰਦੇ ਹਾਂ ਕਿ ਮੀਡੀਆ ਜਿਹੜਾ ਉਹਦੇ 'ਤੇ ਜਿਹੜੀਆਂ ਸਰਮਾਏਦਾਰ ਧਿਰਾਂ ਨੇ ਉਹ ਕਾਬਜ਼ ਹੋ ਗਈਆਂ।
ਜੀ। ਹਾਂਜੀ।
ਸਰਮਾਏਦਾਰ ਧਿਰਾਂ ਕਿਹੜੀਆਂ ਕਾਬਜ਼ ਹੋਈਆਂ ਨੇ? ਜਿਹੜੀਆਂ ਸਰਕਾਰ ਦੇ ਵਿੱਚ ਸ਼ਾਮਲ ਨੇ ਜਾਂ ਜਿਹੜੀਆਂ ਸਰਕਾਰ ਦੇ ਨਾਲ ਖੜੀਆਂ ਨੇ।
ਹਾਂਜੀ। ਹਾਂਜੀ।
ਹੁਣ ਇਹ ਗੱਲ ਕਿਸੇ ਤੋਂ ਲੁਕੀ ਛਿਪੀ ਨਹੀਂ ਕਿ ਮੋਦੀ ਨੂੰ ਲਿਆਉਣ ਦੇ ਵਿੱਚ ਸਭ ਤੋਂ ਵੱਡਾ ਹੱਥ ਆ ਜਿਹੜਾ ਉਹ ਮੀਡੀਏ ਦਾ।
ਜੀ।
ਮੀਡੀਆ ਨੇ ਜਿਹੜੀ ਭੂਮਿਕਾ ਨਿਭਾਈ, ਉਸ ਕਾਰਨ ਜਿਹੜੀ ਭਾਜਪਾ ਉਹ ਸਪਸ਼ਟ ਬਹੁਮਤ ਦੇ ਨਾਲ ਉਹ ਕੇਂਦਰ ਦੇ ਵਿੱਚ ਸੱਤਾ ਵਿੱਚ ਆ ਗਈ ਆ।
ਜੀ।
ਸੋ ਮੀਡੀਏ ਨੂੰ ਇੱਕ ਤਾਂ ਇਹ ਹੁੰਦਾ ਕਿ ਬੋਲਣ ਦੀ ਆਜ਼ਾਦੀ, ਲਿਖਣ ਦੀ ਆਜ਼ਾਦੀ ਉਹ ਉਹਦੇ ਤੋਂ ਧੱਕੇ ਨਾਲ ਖੋਹੀ ਜਾਂਦੀ ਆ, ਪਰੰਤੂ ਇਹ ਧੱਕੇ ਨਾਲ ਖੋਹਣ ਦੀ ਥਾਂ ਲੋਭ ਲਾਲਚ ਪੈਸੇ ਦੇ ਜ਼ੋਰ ਨਾਲ ਖੋਹੀ ਗਈ ਆ ਕਿ ਅੱਜ ਮੀਡੀਆ ਜਿਹੜਾ ਉਹ ਵਿਕਾਊ ਬਣਾਤਾ ਕਿ ਉਸ ਨੂੰ ਇਸ ਕਾਬਿਲ ਹੀ ਨਹੀਂ ਰਹਿਣ ਦਿੱਤਾ ਕਿ ਉਹ ਸੱਚ ਨੂੰ ਸੱਚ ਕਵੇ।
ਜੀ। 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 ਹਾਂਜੀ।
ਸੋ ਇਹ ਮੀਡੀਏ ਦੀ ਜਿਹੜੀ ਲਿਖਣ ਦੀ ਆਜ਼ਾਦੀ ਆ ਉਹਦਾ ਕਤਲ ਹੋਇਆ।
ਜੀ।
ਕਤਲ ਦਾ ਢੰਗ ਜ਼ਰੂਰ ਵੱਖਰਾ ਹੈ।
ਹਾਂਜੀ।
ਦੂਸਰੇ ਪਾਸੇ ਜੇ ਹਰਿਓ ਬੂਟ ਰਿਹੋ ਕੋਈ ਇਸ ਤਰ੍ਹਾਂ ਦਾ ਮਤਲਬ ਚਾਹੇ ਪ੍ਰਿੰਟ ਮੀਡੀਆ ਚਾਹੇ ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਹੈ, ਜੇ ਉਹ ਸੱਚ ਦੀ ਗੱਲ ਕਰਦਾ ਤੇ ਉਸੇ ਵੇਲੇ ਉਹਦਾ ਗਲ ਆ ਜਿਹੜਾ ਉਹ ਘੁੱਟ ਦਿੱਤਾ ਜਾਂਦਾ।
ਜੀ। ਜੀ।
ਸਾਡੇ ਸਾਹਮਣੇ ਉਦਾਹਰਨਾਂ ਨੇ ਕਿ ਪੰਜਾਬ ਦੇ ਵਿੱਚ ਜਿਹੜਾ ਚੈਨਲ ਹੈ ਜਿਹੜਾ ਉਹ ਕਦੇ ਬਾਦਲਾਂ ਦੇ ਵਿਰੋਧ 'ਚ ਇੱਕ ਵੀ ਸ਼ਬਦ ਬੋਲਦਾ ਤੇ ਉਸੇ ਵੇਲੇ ਉਹ ਜਿਹੜੀ ਕੇਬਲ ਤੋਂ ਉਹਨੂੰ ਉਡਾ ਦਿੱਤਾ ਜਾਂਦਾ।
ਹਾਂਜੀ। ਜੀ।
GTV ਨਾਲ ਵਾਪਰਿਆ, ਉਸ ਤੋਂ ਪਹਿਲਾਂ ਡੇ ਐਂਡ ਨਾਈਟ TV ਨਾਲ ਵਾਪਰਿਆ। ਸੋ ਪੰਜਾਬ ਦੇ ਵਿੱਚ ਪਹਿਰੇਦਾਰ 'ਤੇ ਹਮਲੇ ਹੋਏ ਨੇ ਨਿਰੰਤਰ।
ਜੀ।
ਇਹ ਜਿਹੜੀ ਮਤਲਬ ਦੋ ਤਰ੍ਹਾਂ ਦਾ, ਹੁਣ ਅਸੀਂ ਇੱਕ ਪਾਸੇ ਜੇ ਕੋਈ ਸੱਚ ਬੋਲਣ ਦੀ ਜੁਰਤ ਕਰਦਾ ਤੇ ਉਹਨੂੰ ਖਰੀਦਿਆ ਜਾਂਦਾ, ਜੇ ਉਹ ਨਹੀਂ ਵਿਕਦਾ ਤੇ ਫਿਰ ਉਹਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ, ਉਹਦੇ 'ਤੇ ਹਮਲੇ ਕੀਤੇ ਜਾਂਦੇ ਨੇ।
ਹਾਂਜੀ। ਹਾਂਜੀ।
ਸੋ ਪੰਜਾਬ ਇਸ ਵੇਲੇ ਜਿਹੜੀ ਇਹ ਹਾਲਾਤ ਪੈਦਾ ਹੋ ਗਏ ਨੇ, ਇਹ ਠੀਕ ਆ ਕਿ ਸੋਸ਼ਲ ਮੀਡੀਆ ਜਿਹੜਾ ਉਸ ਦੇ ਆਉਣ ਦੇ ਨਾਲ ਕਿਤੇ ਨਾ ਕਿਤੇ ਇਹ ਆਜ਼ਾਦੀ ਆ ਜਿਹੜੀ ਇਹ ਬਰਕਰਾਰ ਖੜ੍ਹੀ ਆ।
ਜੀ।
ਜੇ ਸੋਸ਼ਲ ਮੀਡੀਆ ਨਾ ਹੁੰਦਾ ਤੇ ਇਸ ਵੇਲੇ ਮਤਲਬ ਜੋ ਕੁਛ ਹੁਣ ਜੇ ਅਸੀਂ ਦੇਖਦੇ ਹਾਂ ਕਿ PTC channel ਜੇ ਕੋਈ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇਖਦਾ ਤੇ ਉਹਦੇ 'ਤੇ ਸਿਵਾਏ ਬਾਦਲ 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 ਤੋਂ ਇਲਾਵਾ ਹੋਰ ਕੁਛ ਅਗਲੇ ਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਤਾਂ ਮਤਲਬ ਸਾਰਾ ਕੁਛ ਬਾਦਲਾਂ ਦਾ ਹੀ ਆ, ਹੋਰ ਤਾਂ ਕੁਛ ਹੈ ਹੀ ਨਹੀਂ।
ਜੀ। ਹਾਂਜੀ। ਜੀ।
ਸੋ ਇਹ ਜਿਹੜੇ ਹਾਲਾਤ ਪੈਦਾ ਹੋਏ ਨੇ, ਇਹਨੇ ਮੀਡੀਏ ਦੀ ਆਜ਼ਾਦੀ ਆ ਜਿਹੜੀ ਉਹ ਚਾਹੇ ਕਿਸੇ ਢੰਗ ਤਰੀਕੇ ਨਾਲ, ਚਾਹੇ ਮੀਡੀਆ ਨੂੰ ਖਰੀਦ ਕੇ, ਚਾਹੇ ਮੀਡੀਆ ਨੂੰ ਧਮਕਾ ਕੇ, ਉਹ ਮੀਡੀਆ ਦੀ ਆਜ਼ਾਦੀ ਆ ਜਿਹੜੀ ਉਹ ਖਤਮ ਕਰ ਦਿੱਤੀ ਆ। ਤੇ ਐਮਰਜੈਂਸੀ ਦੀ ਸਭ ਤੋਂ ਪਹਿਲੀ ਨਿਸ਼ਾਨੀ ਇਹ ਹੁੰਦੀ ਆ ਕਿ ਲਿਖਣ ਦੀ ਆਜ਼ਾਦੀ, ਬੋਲਣ ਦੀ ਆਜ਼ਾਦੀ ਆ ਜਿਹੜੀ ਉਹ ਖੋਹ ਲਈ ਜਾਂਦੀ ਆ।
ਜੀ। ਜੀ।
ਤੇ ਅੱਜ ਉਹ ਹਾਲਾਤ ਨੇ ਜਿਹੜੇ ਉਹ ਹੂ ਬਹੂ ਲਾਗੂ ਹੋ ਚੁੱਕੇ ਨੇ।
ਜਦੋਂ ਦੋਸ਼ੀਆਂ ਨੇ ਇਹ ਗੱਲ ਖੁਦ ਸਵੀਕਾਰ ਲਈ ਹੈ ਕਿ ਕੁਰਾਨ ਸ਼ਰੀਫ ਦੇ ਪੱਤਰਿਆਂ ਦਾ ਬਦਲਾ ਅਸੀਂ ਇਸ ਮਕਸਦ ਦੇ ਨਾਲ ਲਿਆ ਕਿ ਉਹਨਾਂ ਨੇ ਅੱਤਵਾਦੀ ਕਾਰਵਾਈਆਂ ਕੀਤੀਆਂ, ਤੇ ਦੂਸਰੇ ਪਾਸੇ ਭਗਤਾ ਭਾਈ ਕੇ ਵਿਖੇ ਵੀ ਸੁਖਮਨੀ ਸਾਹਿਬ ਦੇ ਪਵਿੱਤਰ ਪੱਤਰਿਆਂ ਦੇ ਉੱਪਰ ਮੋਦੀ ਜਿੰਦਾਬਾਦ, RSS ਜਿੰਦਾਬਾਦ ਹੋਇਆ, ਤੇ ਫਿਰ ਅਣ-ਐਲਾਨੀ ਐਮਰਜੈਂਸੀ ਕਿੱਥੋਂ ਰਹਿ ਗਈ?
ਨਹੀਂ ਵੀ ਗੱਲ ਇਸ ਵੇਲੇ ਸਾਡੇ ਸਾਹਮਣੇ ਜਿਹੜੀ ਇਹ ਇਸ ਜਿਹੜੀ ਤੁਸੀਂ ਘਟਨਾ ਦਾ ਜ਼ਿਕਰ ਕੀਤਾ ਕਿ ਇੱਕ ਪਾਸੇ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਆ, ਕਿਸੇ ਵੀ ਧਾਰਮਿਕ ਗ੍ਰੰਥ ਦੀ, ਕਿਸੇ ਵੀ ਧਰਮ ਦੀ ਜੇ ਕੋਈ ਬੇਅਦਬੀ ਕਰਦਾ, ਮੈਂ ਸਮਝਦਾ ਕਿ ਉਹ ਬਹੁਤ ਮਾੜੀ ਗੱਲ ਆ, ਗੁਨਾਹ ਵਾ, ਪਾਪ ਹੈ, ਤੇ ਜਿਹੜਾ ਵੀ ਕਰਦਾ ਉਹਨੂੰ ਉਸ ਦੀ ਸਜ਼ਾ ਜਿਹੜੀ ਉਹ ਮਿਲਣੀ ਚਾਹੀਦੀ ਆ।
ਜੀ। ਜੀ। ਜੀ।
ਪਰੰਤੂ ਹੁਣ ਸਾਡੇ ਸਾਹਮਣੇ ਜਿਹੜਾ ਸਵਾਲ ਖੜ੍ਹਾ ਹੁੰਦਾ ਕਿ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਵਾਲੇ ਦੋਸ਼ੀ ਨੇ ਜਿਹੜੇ ਉਹ 48 ਘੰਟਿਆਂ ਦੇ ਵਿੱਚ ਫੜੇ ਗਏ ਆ, ਪਰੰਤੂ ਦੂਸਰੇ ਪਾਸੇ 1 ਜੂਨ 2015, ਮਤਲਬ ਸਾਲ ਤੋਂ ਵੀ ਵੱਧ ਦਾ ਸਮਾਂ ਹੋ ਗਿਆ, 13 ਮਹੀਨੇ ਹੋ ਗਏ ਨੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਜਿਹੜੇ ਉਹ ਜਵਾਹਰ ਸਿੰਘ ਵਾਲਾ ਪਿੰਡ ਤੋਂ ਚੋਰੀ ਹੋਏ।
ਜੀ। ਜੀ। ਹਾਂਜੀ।
ਉਹ ਤੋਂ ਬਾਅਦ ਬਰਗਾੜੀ ਸਤੰਬਰ ਮਹੀਨੇ 'ਚ ਬਰਗਾੜੀ ਦੇ ਵਿੱਚ ਪਵਿੱਤਰ ਪਾਵਨ ਅੰਗਾਂ ਦਾ ਕਤਲੇਆਮ ਹੋਇਆ।
ਜੀ।
ਉਸ ਤੋਂ ਬਾਅਦ ਅਨੇਕਾਂ ਘਟਨਾਵਾਂ ਵਾਪਰੀਆਂ, ਪਰੰਤੂ ਅੱਜ ਤੱਕ ਉਹ ਦੋਸ਼ੀ ਨੇ ਜਿਨ੍ਹਾਂ ਨੇ ਪਵਿੱਤਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ, ਉਹ ਅੱਜ ਤੱਕ ਕਾਬੂ ਨਹੀਂ ਹੋਏ।
ਹਾਂਜੀ। ਜੀ। ਜੀ।
ਆਖਰ ਨੂੰ ਕਾਰਨ
ਜੀ।
ਇਹਦਾ ਮਤਲਬ ਤਾਂ ਇਹ ਹੋਇਆ ਕਿ ਮੁਸਲਮਾਨ ਭਾਈਚਾਰਾ ਜਿਹੜਾ ਉਹ ਸਮੁੱਚੇ ਵਿਸ਼ਵ ਦੇ ਵਿੱਚ ਆ, ਵੱਡੀ ਗਿਣਤੀ ਦੇ ਵਿੱਚ ਆ।
ਹਾਂਜੀ।
ਇਹ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਦਾ ਕਾਂਡ ਦੀ ਗੂੰਜ ਆ ਜਿਹੜੀ, ਉਹ ਇਕੱਲੇ ਹਿੰਦੁਸਤਾਨ 'ਚ ਨਹੀਂ, ਪੂਰੇ ਵਿਸ਼ਵ ਦੇ ਵਿੱਚ ਫੈਲੀ ਆ।
ਜੀ।
ਸਰਕਾਰ ਤੇ ਦਬਾਅ ਤੇ ਦੋਸ਼ੀ ਝੱਟ ਫੜੇ ਜਾਂਦੇ ਨੇ।
ਹਾਂਜੀ। ਜੀ।
ਤੇ ਦੂਸਰੇ ਪਾਸੇ ਸਿੱਖ ਨੇ ਜਿਹੜੇ, ਉਹ ਗੁਰੂ ਦੇ ਨਾਮ ਤੇ ਸੰਘਰਸ਼ ਕਰਦੇ ਨੇ ਤੇ ਆਪੋ ਵਿੱਚ ਪਾਟੋ ਧਾੜ ਹੋ ਜਾਂਦੇ ਨੇ ਤੇ ਸੰਘਰਸ਼ ਨੂੰ ਪਿੱਠ ਦੇ ਜਾਂਦੇ ਨੇ।
ਜੀ। ਹਾਂਜੀ।
ਸਰਕਾਰ ਆ ਜਿਹੜੀ, ਉਹ ਅੰਨੀ ਬੋਲੀ ਹੋ ਜਾਂਦੀ ਆ। ਉਹਨੇ ਅੱਜ ਤੱਕ ਉਹ ਦੋਸ਼ੀ ਲੱਭਣ ਦੀ ਕੋਸ਼ਿਸ਼ ਜਾਂ ਜਾਣਬੁੱਝ ਕੇ ਨਹੀਂ ਕੀਤੀ, ਲੁਕੋਏ ਹੋਏ ਨੇ, ਜਾਂ ਉਹਨੇ ਉਹ ਇਹ ਜਿਹੜਾ ਕਾਲਾ ਕਾਰਨਾਮਾ ਉਹ ਖੁਦ ਕਰਾਇਆ।
ਜੀ। ਜੀ।
ਹੁਣ ਅਗਲੀ ਗੱਲ ਜਿਹੜੀ ਤੁਸੀਂ ਕੀਤੀ ਆ ਕਿ ਪਵਿੱਤਰ ਪਾਵਨ ਸੁਖਮਨੀ ਸਾਹਿਬ ਦੇ ਜਿਹੜੇ ਗੁਟਕੇ ਨੇ, ਤੁਸੀਂ ਗੱਲ ਕੀਤੀ ਆ ਕਿ ਉਹਨਾਂ ਦੇ ਉੱਪਰ RSS ਜਿੰਦਾਬਾਦ, ਮੋਦੀ ਜਿੰਦਾਬਾਦ ਲਿਖਿਆ ਗਿਆ ਤੇ ਸਿੱਖਾਂ ਨੂੰ ਗਾਲਾਂ ਲਿਖੀਆਂ ਗਈਆਂ।
ਹਾਂਜੀ। ਜੀ। ਹਾਂਜੀ।
ਇਹ ਘਟਨਾ ਜਿਹੜੀ ਕਿ RSS ਦੇ ਹੈੱਡਕੁਆਟਰ ਤੱਕ ਨਹੀਂ ਪਹੁੰਚੀ ਇਸ ਘਟਨਾ ਦੀ ਜਾਣਕਾਰੀ?
ਜੀ। ਹਾਂਜੀ।
ਕੀ ਇਸ ਘਟਨਾ ਦੀ ਜਾਣਕਾਰੀ ਖੁਫੀਆ ਏਜੰਸੀਆਂ ਰਾਹੀਂ PMO ਆ ਜਿਹੜਾ ਮੋਦੀ ਦਾ ਦਫ਼ਤਰ, ਉਹਦੇ ਤੱਕ ਨਹੀਂ ਪਹੁੰਚੀ?
ਜੀ।
ਜੇ ਪਹੁੰਚੀ ਆ ਤਾਂ ਫਿਰ ਜੇ RSS ਇਸ ਗੱਲ ਲਈ ਜ਼ਿੰਮੇਵਾਰ ਨਹੀਂ ਤੇ ਉਹਨਾਂ ਨੇ ਹੁਣ ਤੱਕ ਇਸ ਗੱਲ ਦੀ ਨਿਖੇਧੀ ਕਿਉਂ ਨਹੀਂ ਕੀਤੀ ਕਿ RSS ਦਾ ਨਾਮ ਆ ਜਿਹੜਾ ਉਹ ਗਲਤ ਵਰਤਿਆ ਗਿਆ, ਕਿਸੇ ਨੇ ਸ਼ਰਾਰਤ ਕੀਤੀ ਆ?
ਜੀ। ਜੀ।
ਮੋਦੀ ਦੇ PM house ਵੱਲੋਂ ਇਹ ਗੱਲ ਕਿਉਂ ਨਹੀਂ ਹੁਣ ਤੱਕ ਕਹੀ ਗਈ ਕਿ ਜੇ ਕਿਸੇ ਨੇ ਮੋਦੀ ਦਾ ਉਹਦੇ ਤੇ ਨਾਮ ਲਿਖਿਆ ਤੇ ਉਹਨੇ ਸ਼ਰਾਰਤ ਕੀਤੀ ਆ, ਗਲਤ ਕੀਤਾ, ਇਹਦੇ ਵਿੱਚ ਸਾਡਾ ਕਿਉਂ 48 ਘੰਟੇ ਬੀਤ ਗਏ ਨੇ, ਨਾ RSS ਵੱਲੋਂ ਨਾ ਪ੍ਰਧਾਨ ਮੰਤਰੀ ਦੇ ਦਫ਼ਤਰ ਵੱਲੋਂ ਹੁਣ ਤੱਕ ਇਸ ਗੱਲ ਦੀ ਨਾ ਨਿਖੇਧੀ ਕੀਤੀ ਗਈ ਆ ਤੇ ਨਾ ਇਸ ਗੱਲ ਤੋਂ ਇਨਕਾਰ ਕੀਤਾ ਗਿਆ।
ਜੀ। ਹਾਂਜੀ। ਜੀ।
ਇਹਦਾ ਮਤਲਬ ਕੀ ਆ? ਉਹ ਜ਼ਿੰਮੇਵਾਰ ਨੇ।
ਹਾਂਜੀ।
ਇਹਦਾ ਮਤਲਬ ਇਹ ਸਾਫ਼ ਆ ਕਿ ਜੇ RSS ਨੇ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ, ਨਿਖੇਧੀ ਨਹੀਂ ਕੀਤੀ, ਇਹਦਾ ਮਤਲਬ ਉਹ ਇਸ ਗੱਲ ਦੇ ਜ਼ਿੰਮੇਵਾਰ ਨੇ। ਮੋਦੀ ਦੇ ਦਫ਼ਤਰ ਨੇ ਨਿਖੇਧੀ ਨਹੀਂ ਕੀਤੀ, ਇਨਕਾਰ ਨਹੀਂ ਕੀਤਾ, ਤਾਂ ਇਹਦਾ ਮਤਲਬ ਜ਼ਿੰਮੇਵਾਰ ਨੇ। ਸੋ ਕੌਮ ਦੇ ਸਾਹਮਣੇ ਇੱਕ ਬਹੁਤ ਵੱਡਾ ਸਵਾਲ ਇਹ ਖੜਾ ਹੁੰਦਾ ਕਿ ਜੇ ਕੌਮ, ਜਿਨ੍ਹਾਂ ਕੌਮਾਂ ਦੇ ਕੋਲ ਤਾਕਤ ਆ, ਜਿਨ੍ਹਾਂ ਕੌਮਾਂ ਦੀਆਂ ਬਾਹਾਂ 'ਚ ਜ਼ੋਰ ਹੈ, ਉਹਨਾਂ ਅੱਗੇ ਹੀ ਸਰਕਾਰਾਂ ਜਿਹੜੀਆਂ ਉਹ ਝੁਕਦੀਆਂ ਨੇ।
ਜੀ। ਜੀ। ਜੀ।
ਜੇ ਮੁਸਲਮਾਨ ਭਾਈਚਾਰਾ ਜਿਹੜਾ ਉਹਦਾ ਦਬਾਅ ਬਣਿਆ ਵਾ ਤੇ ਦੋਸ਼ੀ ਨੇ ਜਿਹੜੇ ਉਹ 48 ਘੰਟਿਆਂ ਦੇ ਵਿੱਚ ਵਿੱਚ ਫੜੇ ਗਏ ਨੇ, ਤੇ ਦੂਸਰੇ ਪਾਸੇ ਕੋਈ ਉਸ ਗੱਲ ਤੋਂ ਇਨਕਾਰ ਕਰਨ ਲਈ ਵੀ ਤਿਆਰ ਨਹੀਂ ਕਿ ਸਾਡਾ ਨਾਮ ਆ ਜਿਹੜਾ ਉਹ ਗਲਤ ਵਰਤਿਆ ਗਿਆ, ਤੇ ਉਹ ਇਸ ਗੱਲ ਨੂੰ ਅਸੀਂ ਕਿਸ ਤਰ੍ਹਾਂ ਲੈ ਸਕਦੇ ਹਾਂ?
ਜੀ। ਜੀ।
ਸੋ ਇਸ ਜਿਹੜੀ ਗੱਲ ਅਸੀਂ ਐਮਰਜੈਂਸੀ ਦੀ ਕਰ ਰਹੇ ਹਾਂ, ਘੱਟ ਗਿਣਤੀਆਂ ਨੇ ਜਿਹੜੀਆਂ, ਖਾਸ ਕਰਕੇ ਜਿਹੜੀਆਂ ਕੌਮਾਂ ਦੇ ਵਿੱਚ ਏਕਾ ਨਹੀਂ ਹੈ, ਇਕਜੁੱਟਤਾ ਨਹੀਂ ਹੈ, ਜਿਹੜੀਆਂ ਸਰਕਾਰ ਦੇ ਦੁਮਛੱਲੇ ਬਹੁ ਗਿਣਤੀ 'ਚ ਉਹਨਾਂ ਕੌਮਾਂ ਦੇ ਵਿੱਚ ਹੈਗੇ ਨੇ, ਉਹ ਉਹਨਾਂ ਦੇ ਲਈ ਤਾਂ ਐਮਰਜੈਂਸੀ ਹਮੇਸ਼ਾ ਹੀ ਆ, ਅੱਜ ਵੀ ਆ, ਕੱਲ੍ਹ ਵੀ ਆ, ਪਰਸੋਂ ਵੀ ਆ ਤੇ ਚੌਥੇ ਵੀ ਆ।
ਹਾਂਜੀ। ਜੀ। ਹਾਂਜੀ। ਜੀ।
ਜਦੋਂ ਤੱਕ ਜਿਹੜੀ ਕੌਮ ਆਪਣੇ ਅਧਿਕਾਰਾਂ ਦੀ ਰਾਖੀ ਕਰਨ ਦੇ ਯੋਗ ਸਮਰੱਥ ਨਹੀਂ, ਇਹਦਾ ਮਤਲਬ ਉਹਨੂੰ ਅਧਿਕਾਰ ਆ ਜਿਹੜੇ ਉਹ ਕਿਸੇ ਨੇ ਨਹੀਂ ਦੇਣੇ।
ਜੀ।
ਅਧਿਕਾਰ ਜਿਵੇਂ ਗੱਲ ਕੀਤਾ ਜਾਂਦਾ ਕਿ ਰਾਜ ਕੋਈ ਮੰਗਿਆ ਨਹੀਂ ਮਿਲਦਾ, ਰਾਜ ਆ ਜਿਹੜਾ ਉਹ ਹਮੇਸ਼ਾ ਲਿਆ ਜਾਂਦਾ।
ਜੀ। ਹਾਂਜੀ।
ਸੋ ਇਹ ਅੱਜ ਦੇ ਦਿਨ ਜੇ ਅਸੀਂ ਗੱਲ ਕਰਾਂਗੇ ਤੇ ਜਦੋਂ ਤੱਕ ਕੌਮ ਦੇ ਕੋਲ ਤਾਕਤ ਨਹੀਂ, ਉਹਦੇ ਲਈ ਹਮੇਸ਼ਾ ਹੀ ਐਮਰਜੈਂਸੀ ਹੈ, ਚਾਹੇ ਉਹ 75 ਦਾ ਸਮਾਂ ਸੀ ਤੇ ਚਾਹੇ ਉਹ ਅੱਜ ਦਾ ਸਮਾਂ।
ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।